ਹਲਕਾ ਬੱਲੂਆਣਾ ਅਧੀਨ ਪੈਂਦੇ ਪਿੰਡ ਖੁੱਬਣ ਵਿੱਚ ਕੁਝ ਵਿਅਕਤੀਆਂ ਵੱਲੋਂ ਇੱਕ ਨੌਜਵਾਨ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕਰ ਦਿੱਤੀ ਗਈ, ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਇਸ ਸੰਬੰਧੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਦੋਨਾਂ ਧਿਰਾਂ ਦਾ ਕੋਈ ਪੁਰਾਣਾ ਝਗੜਾ ਸੀ ਅਤੇ ਇਸੇ ਰੰਜਿਸ਼ ਦੇ ਚੱਲਦਿਆਂ ਇਹ ਸਾਰੀ ਘਟਨਾ ਵਾਪਰੀ ਹੈ। ਫਿਲਹਾਲ ਪੁਲਿਸ ਵੱਲੋਂ ਜ਼ਖਮੀ ਨੌਜਵਾਨ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਪੰਕਜ ਕੁਮਾਰ ਜੀ।
ਪਿਤਾ ਦਾ ਕੀ ਨਾਂ ਹੈ?
ਚਿਮਨ ਲਾਲ ਜੀ।
ਕਿੱਥੇ ਰਹਿੰਦੇ, ਕਿੱਧਰੋਂ?
ਖੁੱਬਣ ਪਿੰਡ ਹੈ ਜੀ।
ਕੀ ਗੱਲ ਕੀ ਹੋਈ ਹੈ ਤੁਹਾਡੇ ਨਾਲ?
ਸਰ, ਮੈਂ ਨਾ ਜੀ ਇੱਕ ਦਿਨ ਪਹਿਲਾਂ ਇਹਨਾਂ ਨੇ ਮੈਨੂੰ ਕਾਲ ਕੀਤੀ ਸੀ, ਮੈਨੂੰ ਧਮਕੀ ਦਿੱਤੀ ਇਹਨਾਂ ਨੇ, ਮੈਨੂੰ ਕਹਿੰਦੇ ਤੈਨੂੰ ਟੂ ਟੂ ਦੇ ਕੱਟੇ ਨਾਲ ਮਾਰਾਂਗੇ।
ਹੂੰ ਹੂੰ ਅੱਛਾ।
ਫਿਰ ਮੈਂ ਇਹਨਾਂ ਦੀ ਗੱਲ ਗੋਲੀ ਨਹੀਂ ਵੀ ਇਹਨਾਂ ਨੇ ਕੋਈ ਨਸ਼ਾ ਪੱਤਾ ਖਾ ਕੇ ਕਾਲ ਕਰ ਲਈ ਹੋਣੀ। ਤੇ ਮੈਂ ਸਰ ਅਗਲੇ ਦਿਨ ਮੈਂ ਅਬੋਹਰ ਗਿਆ ਆਪਦੇ ਕੰਮ, ਮੈਂ ਚਾਰਜਰ ਲੈ ਕੇ ਉੱਥੋਂ ਫਿਰ ਮੈਂ ਮਾਮੇ ਘਰੇ ਡੰਗਰ ਖੜੇ ਜਾ ਕੇ ਮੈਂ ਸ਼ਾਮ ਨੂੰ ਪੰਜ ਵਜੇ ਪਿੰਡ ਜਾ ਰਿਹਾ ਸੀ।
ਹੂੰ ਹੂੰ। ਹੂੰ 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 ਹੂੰ
ਤੇ ਸਰ ਮੈਂ ਬਾਜ਼ਾਰ ਵਿੱਚ ਦੀ ਲੰਘ ਰਿਹਾ ਸੀ, ਇਹਨਾਂ ਨੇ ਇੱਕੋ ਦਮ ਆਏ ਜੀ, ਇੱਕੋ ਦਮ ਇਹਨਾਂ ਕੋਲ ਦਸਤੇ ਸੀ ਤੇ ਸਾਰਿਆਂ ਨੇ ਜੀ ਰਲ ਕੇ ਮੈਨੂੰ ਬਹੁਤ ਕੁੱਟਿਆ ਜੀ ਬੁਰੀ ਤਰ੍ਹਾਂ, ਮੂੰਹ 'ਤੇ ਚੱਪਲਾਂ ਨਾਲ ਮੂੰਹ 'ਤੇ ਲੱਤਾਂ ਮਾਰੀਆਂ ਜੀ ਬਹੁਤ। ਮਤਲਬ ਮੇਰੀ ਕੰਡੀਸ਼ਨ ਇਹ ਜਿਹੀ ਕਰਤੀ ਜੀ ਵੀ ਨਾ ਮੈਂ ਹੁਣ ਤੁਰ ਸਕਦਾ, ਨਾ ਮੈਂ ਪੈ ਸਕਦਾ ਜੀ।
ਕੀ ਕਾਰਨ ਕੀ ਹੈ, ਕਾਰਨ?
ਸਰ, ਕੋਈ ਕਾਰਨ ਨਹੀਂ, ਮੈਂ ਤਾਂ ਇੱਥੇ ਰਹਿੰਦਾ ਹੀ ਨਹੀਂ ਜੀ, ਮੈਂ ਚੰਡੀਗੜ੍ਹ ਰਹਿੰਦਾ ਜੀ। ਮੈਨੂੰ ਤਾਂ ਛੇ ਦਿਨ ਹੋਏ ਆ ਜੀ ਆਏ ਨੂੰ।
ਕੀ ਕੰਮ ਕਰਦਾ ਚੰਡੀਗੜ੍ਹ?
ਉੱਥੇ ਇਮੀਗ੍ਰੇਸ਼ਨ ਦਾ ਕੰਮ ਕਰਦਾ ਜੀ ਯਾਰ ਦੋਸਤ ਨਾਲ ਜੀ।
ਨਹੀਂ, ਫਿਰ ਇੱਧਰ ਆ ਕੇ ਤੁਹਾਡੇ ਨਾਲ ਕਿਉਂ ਕੁੱਟਿਆ, ਕਾਰਨ?
ਸਰ, ਕਾਰਨ ਮੈਨੂੰ ਖੁਦ ਨਹੀਂ ਪਤਾ, ਮੈਨੂੰ ਤਾਂ ਉਹਨਾਂ ਦੇ ਨਾਮ ਤੱਕ ਨਹੀਂ ਪਤਾ ਜੀ।
ਅੱਛਾ। ਕਿ ਫਿਰ ਐਵੇਂ ਕਿਵੇਂ ਕੁੱਟਤਾ ਪਿੰਡ ਜਾਂਦੇ ਨੂੰ?
ਹਾਂਜੀ। ਸਰ, ਹੁਣ ਕੀ ਪਤਾ ਜੀ ਕਿਹਨੇ ਕਿਹਾ, ਕਿਹਨੇ ਕੁਟਵਾਇਆ ਜੀ।
ਕੋਈ ਰੰਜਿਸ਼ ਹੈਗੀ ਤੇਰੀ ਕਿਸੇ ਨਾਲ?
ਨਾ ਨਾ, ਕੋਈ ਰੰਜਿਸ਼ ਨਹੀਂ ਹੈਗੀ ਜੀ।
ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਹੁਣ ਸਰ ਬਸ ਇਨਸਾਫ ਚਾਹੀਦਾ ਜੀ, ਉਹ ਭੱਜ ਗਏ ਸਾਰੇ।
ਅੱਛਾ।
ਹਾਂਜੀ।
ਕੌਣ ਮੁੰਡੇ ਕੌਣ ਹੈ, ਪਤਾ ਨਹੀਂ?
ਮੈਂ ਜਾਣਦਾ ਹੀ ਨਹੀਂ ਜੀ ਉਹਨਾਂ ਨੂੰ, ਨਾ ਹੀ ਮੈਨੂੰ।
ਕਿੰਨੇ ਮੁੰਡੇ ਸੀ, ਕਿਸ ਚੀਜ਼ ਨਾਲ ਕੁੱਟਿਆ, ਕਿੰਨੇ ਕੁ ਮੁੰਡੇ ਸੀ?
ਸਰ, ਮੁੰਡੇ ਸੀ, ਪੰਜ ਸੱਤ ਮੁੰਡੇ ਸੀ, ਤਿੰਨ ਮੁੰਡਿਆਂ ਨੇ ਮੈਨੂੰ ਕੁੱਟਿਆ, ਉਹਨਾਂ ਕੋਲ ਦਸਤੇ ਸੀ ਜੀ।
ਹੂੰ ਹੂੰ ਕਿਹੜੇ ਪਿੰਡ ਦੀ ਗੱਲ ਹੈ, ਵਾਰਦਾਤ ਹੈ?
ਖੁੱਬਣ ਪਿੰਡ ਦੀ ਬਾਜ਼ਾਰ ਦੇ ਵਿੱਚ ਗੱਲ ਹੈ ਜੀ। ਹਾਂਜੀ।
ਫਿਰ ਤੁਸੀਂ ਕਿਵੇਂ ਬਚੇ ਉਹਨਾਂ ਕੋਲੋਂ?
ਸਰ, ਫਿਰ ਇੱਕ ਮੁੰਡਾ ਸੀ ਮੇਰਾ ਜਾਣਕਾਰ, ਉਹਨੇ ਸਰ ਮੈਨੂੰ ਬਚਾਇਆ ਜੀ ਉਹਨਾਂ ਤੋਂ।
ਠੀਕ ਹੈ।
ਬਾਕੀ ਸਰ ਇੰਨਾ ਇਕੱਠ ਹੋ ਗਿਆ ਸੀ ਪਿੰਡ 'ਚ, ਕਿਸੇ ਨੇ ਨਹੀਂ ਛਡਾਇਆ ਜੀ, ਸਿਰਫ ਇੱਕ ਦੋ ਬੰਦੇ ਸੀ, ਉਹਨਾਂ ਨੇ ਛਡਾਇਆ ਜੀ।
ਠੀਕ।
ਜੀ।
ਸਾਡੇ ਕੋਲ ਕੱਲ੍ਹ ਇਨਫੋਰਮੇਸ਼ਨ ਆਈ ਸੀ ਸ਼ਾਮ ਨੂੰ ਤੇ ਉੱਥੇ ਜਿਹੜੀ ਖੁੱਬਣ ਪਿੰਡ ਦੇ ਵਿੱਚ ਕੋਈ ਝਗੜਾ ਹੋਇਆ ਲੜਕਿਆਂ ਦਾ ਆਪਸ ਵਿੱਚ। ਜਿਹੜਾ ਪੰਕਜ ਕੁਮਾਰ ਦਾ ਲੜਕਾ ਹੈ, ਉਹਨੂੰ ਤਿੰਨ ਆਦਮੀਆਂ ਨੇ, ਜਿਹੜੇ ਤਿੰਨ ਬੱਚੇ ਹੋਰ ਸੀਗੇ ਆਪਣੇ ਬਿੱਲਾ, ਜਸ਼ਨ ਤੇ ਗੁਰਬਖਸ਼, ਇਹ ਖੁੱਬਣ ਦੇ ਰਹਿਣ ਵਾਲੇ ਆ, ਇਹਨਾਂ ਨੇ ਉਹਨਾਂ ਕੁੱਟਮਾਰ ਕੀਤੀ ਹੈ।
ਜੀ।
ਤੇ ਇਸ ਸੰਬੰਧੀ ਅਸੀਂ ਮੁਕੱਦਮਾ ਨੰਬਰ ਅੱਜ ਬਿਆਨ ਲਿਖ ਕੇ ਮੁਦਈ ਦਾ ਮੁਕੱਦਮਾ ਨੰਬਰ ਅਠੱਤਰ
ਜੀ।
ਅੱਜ ਦੀ ਮਿਤੀ 'ਚ ਅਸੀਂ ਦਰਜ ਕਰ ਦਿੱਤਾ ਪੁਰਾਣੀਆਂ ਧਾਰਾਵਾਂ ਤਹਿਤ।
ਸਰ, ਕਿਉਂ ਕੁੱਟਿਆ, ਵਜ੍ਹਾ ਰੰਜਿਸ਼ ਕੀ ਹੈ ਇਹਨਾਂ ਦੀ?
ਬਸ ਉਹ ਮੁੰਡੇ ਆਪਸ ਵਿੱਚ ਇੱਕ ਦੂਜੇ ਨਾਲ ਜਿਵੇਂ ਰੰਜਿਸ਼ ਰੱਖਦੇ ਸੀ ਛੋਟੀ ਮੋਟੀ, ਬਸ।
ਜੀ।
ਕੋਈ ਖਾਸ ਵਜ੍ਹਾ ਨਹੀਂ ਲੜਾਈ।
ਜੀ ਸਰ, ਇਹਨੂੰ ਕੁੱਟਿਆ ਕਾਹਦੇ ਨਾਲ ਹੈ ਜੀ?
ਕੁੱਟਿਆ ਤਾਂ ਸੁਣ ਮੁੱਕੀਆਂ ਨਾਲ, ਵੈਸੇ ਉਹਨਾਂ ਕੋਲ ਡੰਡੇ ਸੋਟੇ ਵੀ ਹੈਗੇ ਸੀ।
ਹੂੰ। ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਕਾਰਵਾਈ ਜੋ ਕਾਨੂੰਨ ਮੁਤਾਬਕ ਬਣਦੀ ਹੈ ਕਰ ਕਰ ਰਹੀ ਹੈ। ਪਰਚਾ ਤੁਹਾਨੂੰ ਦੱਸੀ ਤਾਂ ਹੈਗਾ, ਇੱਕ ਸੌ ਮੁਕੱਦਮਾ ਨੰਬਰ ਅਠੱਤਰ ਮਿਤੀ ਜਿਹੜੀ ਉੱਨੀ ਛੇ ਪੱਚੀ, ਅੰਡਰ ਸੈਕਸ਼ਨ ਪੁਰਾਣੀਆਂ ਧਾਰਾਵਾਂ ਜਿਹੜੀਆਂ ਨੇ ਤਿੰਨ ਸੌ ਇਕਿਆਲੀ, ਤਿੰਨ ਸੌ ਤੇਈ, ਚੌਂਤੀ ਆਈ ਪੀ ਸੀ ਤਹਿਤ ਕਾਰਵਾਈ।